ਗੰਭੀਰ ਮੁੱਦਾ ਹੈ ਕਿ ਮੈਡੀਕਲ ਕਾਲਜ ਦੀ ਨਾ ਤਾਂ ਹੁਣ ਤੱਕ ਕੋਈ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋਇਆ ਹੈ, ਤੇ ਮੈਂ ਤਾਂ ਸ਼ਹਿਰ ਦੇ ਵਿੱਚ ਨਹੀਂ ਦੇਖਿਆ ਕਿ ਕੋਈ ਜਗ੍ਹਾ ਪਲੇਸ ਨੂੰ ਨਿਯੁਕਤ ਕਰਕੇ ਉਸ ਦੇ ਉੱਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੋਵੇ ਤਾਂ ਕਿ ਵੀ ਉਹ ਚੱਲ ਰਿਹਾ ਹੋਵੇ, ਕੰਟੀਨਿਊ ਚੱਲ ਰਿਹਾ ਹੋਵੇ। ਨਹੀਂ ਸਰ, ਮੈਡੀਕਲ ਕਾਲਜ ਨਹੀਂ ਬਣ ਰਿਹਾ ਇਸ ਟਾਈਮ, ਬਣਿਆ ਨਹੀਂ ਹੈ। ਸਿਰਫ ਤਿੰਨ ਚਾਰ ਸਾਲਾਂ ਤੋਂ ਇਹੀ ਸੁਣਦੇ ਆ ਰਹੇ ਕਿ ਮੈਡੀਕਲ ਕਾਲਜ ਪਾਸ ਹੋਇਆ, ਉਹ ਨਹੀਂ ਬਣਿਆ। ਇਹ ਵੀ ਇੱਕ ਮਲੇਰਕੋਟਲੇ ਦਾ ਬਹੁਤ ਗੰਭੀਰ ਮੁੱਦਾ ਹੈ। ਹੁਣ ਤੁਸੀਂ ਪਿੱਛੇ ਦੇਖਿਆ ਕਿ ਇੱਕ ਟਿਕਟਾਂ ਦੀ ਵੰਡ ਪਿੱਛੇ ਪਾਰਟੀ ਦੇ ਬਹੁਤ ਸਾਰੇ ਲੀਡਰ ਇੱਧਰੋਂ ਤੋਂ ਉੱਧਰ, ਉੱਧਰੋਂ ਤੋਂ ਇੱਧਰ ਜਾ ਰਹੇ ਨੇ ਸਰ, ਕਿ ਟਿਕਟ ਨਹੀਂ ਮਿਲਿਆ ਸਰ, ਕਿ ਟਿਕਟ ਪਿੱਛੇ ਹੀ ਪਾਰਟੀ ਦਾ ਜਿਹੜਾ ਬੇਸ ਹੈ, ਕਿ ਟਿਕਟ ਪਿੱਛੇ ਹੀ ਸਿਰਫ ਲੜਿਆ ਜਾਂਦਾ। ਆਵਾਮ ਦੇ ਜੋ ਮੁੱਦੇ ਨੇ, ਆਵਾਮ ਦੀ ਜੇ ਅਗਰ ਕੋਈ ਗੱਲ ਕਰਦਾ ਤੇ ਉਸ ਦੀ ਨਾ ਸੁਣੀ ਨਹੀਂ ਜਾਂਦੀ। ਸਿਰਫ ਲਾਰਿਆਂ ਦੇ ਨਾਲ ਹੀ ਰੱਖਣ ਦੇ ਨਾਲ ਜਿਹੜਾ ਹੈ ਉਹ ਇਹ ਕੰਮ ਨਹੀਂ ਸਰੇਗਾ, ਕਿਉਂਕਿ ਮਲੇਰਕੋਟਲੇ ਦੀ VOTING ਹੀ ਫੈਸਲਾ ਕਰਦੀ ਹੈ ਡਿਸਟ੍ਰਿਕਟ ਸੰਗਰੂਰ ਦੀ ਸੀਟ ਦਾ ਸਰ। ਪਿਛਲੀ ਵਾਰ ਅੱਠ ਹਜ਼ਾਰ ਲੀਡ ਤੇ ਮਾਨ ਸਾਹਿਬ ਅੱਗੇ ਗਏ ਸੀਗੇ, ਸਿਮਰਨ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਵਾਲੇ, ਉਹ ਮਲੇਰਕੋਟਲੇ ਦੀ ਲੀਡ ਦੇ ਕਾਰਨ ਹੀ ਗਏ ਸੀ। ਤੋ ਸਰ, ਮਲੇਰਕੋਟਲੇ ਦੇ ਆਵਾਮ ਦੇ ਮੁੱਦਿਆਂ ਦੀ ਗੱਲ ਹੁਣ ਤੱਕ ਕਿਸੇ ਵੀ ਲੀਡਰ ਦੇ ਸਪਸ਼ਟ ਰੂਪ ਦੇ ਵਿੱਚ ਨਹੀਂ ਆਈ ਸਰ। ਕੀ ਮਲੇਰਕੋਟਲੇ ਦੀ ਆਵਾਮ ਨੂੰ ਅੱਖੋਂ ਪਰੇ ਕੀਤਾ ਜਾ ਰਿਹਾ ਹੈ? ਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਆ ਮਲੇਰਕੋਟਲੇ ਦੀ ਆਵਾਮ ਦਾ ਨਾ ਬੋਲਣਾ ਇਹਨਾਂ ਲੀਡਰਾਂ ਦੇ ਖਿਲਾਫ, ਕੀ ਅਸੀਂ ਇਹ ਇਹਦੀ ਇਹਦੀ ਕਮਜ਼ੋਰੀ ਮੰਨੀਏ ਕਿ ਨਹੀਂ?
Welcome to my channel Recent Times. ਮੈਂ Mamoon Rashid ਅੱਜ ਫੇਰ ਆਪ ਸਭ ਦਾ welcome ਕਰਦਾ। ਸਾਡਾ ਜੋ ਪ੍ਰੋਗਰਾਮ ਹੈ ਅ, ਸੁਨੋ ਨੇਤਾ ਜੀ, ਇਸ ਪ੍ਰੋਗਰਾਮ ਦੇ ਤਹਿਤ ਅੱਜ ਸਾਡੇ ਨਾਲ ਮੁਹੰਮਦ ਇਰਫਾਨ ਸਾਹਿਬ ਹੈ। ਨਵਾਬ ਸ਼ੇਰ ਮੁਹੰਮਦ ਖਾਨ ਸੁਸਾਇਟੀ ਵੈਲਫੇਅਰ ਸੁਸਾਇਟੀ ਹੈ ਜੋ ਕੰਮ ਕਰ ਰਹੀ ਹੈ, ਲੋਕ ਭਲਾਈ ਦੇ ਕੰਮ ਕਰਦੀ ਹੈ ਮਲੇਰਕੋਟਲੇ ਦੇ ਵਿੱਚ, ਉਹਦੇ ਡੈਜ਼ਿਗਨੇਟਿਡ ਪਰਸਨ ਹੈ ਇਰਫਾਨ ਸਾਹਿਬ। ਆਪਾਂ ਗੱਲ ਕਰਾਂਗੇ ਕਿ ਮਲੇਰਕੋਟਲੇ ਦੀ ਆਵਾਮ ਬੇਸਿਕਲੀ ਜੋ ਕੈਂਡੀਡੇਟਸ ਹੈ ਲੋਕ ਸਭਾ ਦੇ, ਉਹਨਾਂ ਤੋਂ ਕੀ ਚਾਹੁੰਦੇ ਹੈ, ਔਰ ਇੱਕ ਗੱਲ ਇਹਨਾਂ ਤੋਂ ਹੋਰ ਪੁੱਛਾਂਗੇ ਕਿ ਕਿਸ ਕੈਂਡੀਡੇਟ ਤੋਂ ਇਹਨਾਂ ਨੇ ਹੁਣ ਤੱਕ ਮਲੇਰਕੋਟਲੇ ਦੀ ਭਲਾਈ, ਮਲੇਰਕੋਟਲੇ ਦੇ ਲੋਕਾਂ ਦੀ ਫਲਾਹੋ ਬਹਿਬੂਦੀ ਵਾਸਤੇ ਕੀ ਸੁਣਿਆ ਹੈ, ਔਰ ਕੀ ਮਲੇਰਕੋਟਲੇ ਦਾ ਕੋਈ ਮੁੱਦਾ ਇਸ ਇਲੈਕਸ਼ਨ ਦੇ ਵਿੱਚ ਹੁਣ ਤੱਕ ਸੁਣਨ ਨੂੰ ਮਿਲਿਆ ਜਾਂ ਨਹੀਂ ਮਿਲਿਆ। ਆਓ ਆਪਾਂ ਸਭ ਤੋਂ ਪਹਿਲਾਂ welcome ਕਹੀਏ ਤੇ ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਇਹਨਾਂ ਦੇ ਮੁਤਾਬਕ ਮਲੇਰਕੋਟਲੇ ਦੇ ਕਿਹੜੇ-ਕਿਹੜੇ ਮੁੱਦੇ ਨੇ ਜਿਨ੍ਹਾਂ ਤੇ ਕੰਮ ਹੋਣਾ ਬਣਦਾ ਹੈ। ਆਓ welcome ਕਹੀਏ। ਇਰਫਾਨ ਸਾਹਿਬ, ਸਭ ਤੋਂ ਪਹਿਲਾਂ welcome ਕਹੂੰਗਾ ਤੁਹਾਨੂੰ ਮੇਰੇ ਚੈਨਲ ਰੀਸੈਂਟ ਟਾਈਮ 'ਚ ਜੀ।
ਜੀ ਮਾਮੂਨ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਸੱਦਿਆ ਅਤੇ ਸਾਨੂੰ ਸੱਦਾ ਦਿੱਤਾ। ਅਤੇ ਸਭ ਤੋਂ ਪਹਿਲਾਂ ਹੀ ਮੇਰੇ ਮਤਲਬ ਜਿਹੜੇ ਰੀਸੈਂਟ ਨੂੰ ਦੇਖ ਰਹੇ ਵੀਵਰਸ ਨੇ, ਸਭ ਤੋਂ ਪਹਿਲਾਂ ਉਹਨਾਂ ਨੂੰ ਸਲਾਮ, ਦੁਆ ਔਰ ਨਮਸਤੇ ਅਤੇ ਸਤਿ ਸ਼੍ਰੀ ਅਕਾਲ ਹੈ ਮੇਰੇ ਵੱਲੋਂ ਅਤੇ ਸਾਡੀ ਟੀਮ ਵੱਲੋਂ ਵੀ। ਅਤੇ ਸਰ, ਜਿੱਦਾਂ ਤੁਸੀਂ ਸਵਾਲ ਕੀਤਾ ਕਿ ਜਿਹੜੇ ਇਲੈਕਸ਼ਨ ਦੇ ਵਿੱਚ ਨੇਤਾ ਲੀਡਰਸ ਜਿਹੜੇ ਉਤਰਦੇ ਨੇ, ਕਿ ਆਵਾਮ ਉਹਨਾਂ ਪ੍ਰਤੀ ਕੀ ਸੋਚਦੀ ਹੈ
ਜੀ,
ਅਤੇ ਦੇਖੋ, ਇੱਕ ਆਵਾਮ ਦੀ ਜਿਹੜੀ ਆਵਾਜ਼ ਹੁੰਦੀ ਹੈ ਉਹ ਇਹੀ ਹੁੰਦੀ ਹੈ ਕਿ ਜਿਹੜਾ ਉਹਨਾਂ ਦਾ ਲੀਡਰ ਹੋਵੇ ਜਾਂ ਉਹਨਾਂ ਦਾ ਜਿਹੜਾ ਨੇਤਾ ਹੋਵੇ, ਉਹ ਉਹਨਾਂ ਦੀ ਗੱਲ ਰੱਖਣ ਵਾਲਾ ਹੋਣਾ ਚਾਹੀਦਾ ਹੈ। ਪਬਲਿਕ ਦੇ ਕੰਮ ਪਬਲਿਕ ਪਲੇਸ ਦੇ ਵਿੱਚ ਹੋਣੇ ਚਾਹੀਦੇ ਨੇ।
ਅਤੇ ਜਿਹੜਾ ਲੀਡਰ ਜਾਂ ਜਿਹੜਾ ਨੇਤਾ ਇੱਕ ਚਾਹੇ ਉਹ ਕਿਸੇ ਵੀ ਮਤਲਬ ਕਮਿਊਨਿਟੀ ਨਾਲ ਸੰਬੰਧ ਰੱਖਦਾ ਹੋਵੇ ਜਾਂ ਕਿਸੇ ਵੀ ਪਾਰਟੀ ਨਾਲ ਤਾਲੁਕ ਰੱਖਦਾ ਹੋਵੇ, ਇਹ ਮੈਟਰ ਨਹੀਂ ਕਰਦਾ ਮਾਮੂਨ ਸਾਹਿਬ। ਮੈਟਰ ਕਰਦਾ ਹੈ ਕਿ ਉਹ ਨੇਤਾ ਜਾਂ ਉਹ ਲੀਡਰ ਜਿਹੜਾ ਹੈ, ਉਹ ਆਵਾਮ 'ਚ ਉਸਦੀ ਕਿੰਨੀ ਕੁ ਪ੍ਰਸਿੱਧਤਾ ਹੈ, ਆਵਾਮ ਦੇ ਮਤਲਬ ਲੋਕਾਂ ਦੇ ਕਿੰਨੇ ਕੁ ਕੰਮ ਕਰ ਰਿਹਾ ਹੈ, ਕਿ ਆਵਾਮ ਦੇ ਨਾਲ ਜ਼ਮੀਨੀ ਤੌਰ 'ਤੇ ਕਿੰਨਾ ਕੁ ਜੁੜਿਆ ਹੋਇਆ ਹੈ।
ਇਰਫਾਨ ਸਾਹਿਬ, ਇੱਥੇ ਮੈਂ ਤੁਹਾਨੂੰ ਟੋਕੂੰਗਾ। ਮੈਨੂੰ ਸਿਰਫ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਮਲੇਰਕੋਟਲੇ ਦੇ ਐਸੇ ਕਿਹੜੇ ਮੁੱਦੇ ਆ ਜਿਨ੍ਹਾਂ ਦੇ ਉੱਪਰ ਤੁਹਾਨੂੰ ਲੱਗਦਾ ਕਿ ਕੰਮ ਹੋਣਾ ਚਾਹੀਦਾ ਹੈ, ਜਿਨ੍ਹਾਂ ਦੇ ਉੱਪਰ ਕੰਮ ਨਹੀਂ ਹੋਇਆ ਹੁਣ ਤੱਕ?
ਸਰ ਦੇਖੋ, ਜਿੱਦਾਂ ਕਿ ਬਹੁਤ ਸਾਰੇ ਮੁੱਦੇ ਜਿਹੜੇ ਅਧੂਰੇ ਪਏ ਨੇ ਮਲੇਰਕੋਟਲਾ ਦੇ, ਅਤੇ ਮਲੇਰਕੋਟਲੇ ਨੂੰ ਜ਼ਿਲ੍ਹਾ ਬਣਾਇਆ ਗਿਆ, ਤੁਸੀਂ ਜਾਣਦੇ ਹੋ ਨਾ, ਅਨਾਉਂਸ ਕੀਤਾ ਬਾਕਾਇਦਾ ਗੌਰਮੈਂਟ ਆਫ ਪੰਜਾਬ ਨੇ ਜਦੋਂ Congress ਦੀ ਸਰਕਾਰ ਸੀਗੀ ਕਿ ਮਲੇਰਕੋਟਲੇ ਨੂੰ ਜ਼ਿਲ੍ਹਾ ਦਿੱਤਾ ਗਿਆ। ਲੇਕਿਨ ਜ਼ਿਲ੍ਹੇ ਦੁਆਰਾ ਜੋ ਸਭੀ ਸੁਵਿਧਾਵਾਂ ਜ਼ਿਲ੍ਹੇ ਦੇ ਅੰਡਰ 'ਚ ਹੋਣੀਆਂ ਚਾਹੀਦੀਆਂ ਨੇ, ਜੋ ਜ਼ਿਲ੍ਹੇ ਦੇ ਵਿੱਚ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਹੋਣਾ ਚਾਹੀਦਾ ਹੈ ਜਾਂ ਜ਼ਿਲ੍ਹੇ 'ਚ ਜੋ ਰੂਲਸ ਔਰ ਰੈਗੂਲੇਸ਼ਨ ਜੋ ਮੈਨ ਇੰਪਲੀਮੈਂਟੇਸ਼ਨ ਹੋਣੇ ਚਾਹੀਦੇ ਨੇ, ਬਟ ਉਹ ਹਜੇ ਤੱਕ ਸਾਨੂੰ ਮਲੇਰਕੋਟਲੇ ਦੀ ਆਵਾਮ ਨੂੰ ਨਹੀਂ ਦੇਖਣ ਨੂੰ ਮਿਲ ਰਹੇ ਸਰ। ਪਹਿਲਾ ਮੁੱਦਾ। ਦੂਸਰਾ ਮੁੱਦਾ, ਮਲੇਰਕੋਟਲਾ ਇੱਕ ਜ਼ਿਲ੍ਹਾ ਬਣਿਆ ਔਰ ਮਲੇਰਕੋਟਲੇ ਨੂੰ ਖਾਸ ਕਰ ਇੱਕ ਕਾਫੀ ਟਾਈਮ ਤੋਂ ਆਵਾਮ ਵੀ ਸੁਣਦੀ ਆ ਰਹੀ ਹੈ, ਅਸੀਂ ਵੀ ਸੁਣਿਆ, ਤੁਸੀਂ ਵੀ ਸੁਣ ਰਹੇ ਹੋ ਕਿ ਮਲੇਰਕੋਟਲੇ ਨੂੰ ਇੱਕ ਮੈਡੀਕਲ ਕਾਲਜ ਜਿਹੜਾ ਪਾਸ ਕੀਤਾ ਗਿਆ ਸੀ ਸੈਂਟਰ ਵੱਲੋਂ, ਹੈ ਨਾ? ਅਤੇ ਸਰ ਮਲੇਰਕੋਟਲੇ ਲਈ ਕਦੋਂ ਪਾਸ ਕੀਤਾ ਗਿਆ, ਹੁਣ ਤੱਕ ਦਾ ਕਿੰਨਾ ਪੀਰੀਅਡ ਹੋ ਚੁੱਕਿਆ ਉਸ ਦੇ ਬਾਅਦ ਬਾਰੇ ਮਲੇਰਕੋਟਲੇ ਦੇ ਲੋਕਾਂ ਦੀ, ਆਵਾਮ ਦੀ ਇਹਨਾਂ ਲੀਡਰਾਂ ਪ੍ਰਤੀ ਕੀ ਰਾਏ ਜ਼ਾਹਿਰ? ਪਾਰਲੀਮੈਂਟ ਦੀ ਚੋਣ ਹੋ ਰਹੀ ਹੈ ਸਰ, ਸੰਗਰੂਰ ਦੀ ਚੋਣ ਹੋਣੀ ਹੈ, ਉਹਦੇ ਵਿੱਚ ਅਲੱਗ-ਅਲੱਗ ਨੇਤਾ ਉਤਰੇ ਨੇ ਸਰ। ਉਹਦੇ ਵਿੱਚ ਅਗਰ ਮਲੇਰਕੋਟਲੇ ਦੀ ਪਾਪੂਲੇਸ਼ਨ ਦੀ ਰੇਸ਼ੋ ਦੇਖੀਏ ਤਾਂ ਮਲੇਰਕੋਟਲੇ ਦੀ ਪਾਪੂਲੇਸ਼ਨ ਦੀ ਰੇਸ਼ੋ ਜਿਹੜੀ ਹੈ ਬਹੁਤ ਜ਼ਿਆਦਾ ਆ ਰਹੀ ਹੈ ਸਰ। ਔਰ ਮਲੇਰਕੋਟਲੇ ਦੀ VOTING ਦੂਜੇ ਕੰਪੈਰੀਜ਼ਨ ਕਰੀਏ ਦੂਜੇ ਤਹਿਸੀਲਾਂ ਦੇ ਨਾਲ ਤਾਂ ਮਲੇਰਕੋਟਲੇ ਦੀ VOTING ਵੀ ਜਿਹੜੀ ਜ਼ਿਆਦਾ ਹੁੰਦੀ ਹੈ ਸਰ। ਪਰ ਮਲੇਰਕੋਟਲੇ ਵਿੱਚ ਮੈਡੀਕਲ ਕਾਲਜ ਦੀ ਨੂੰ ਸਿਰਫ ਅਨਾਉਂਸ ਕਰ ਦੇਣਾ ਔਰ ਉਸ ਨੂੰ ਨਾ ਬਣਾਉਣਾ, ਉਸ ਦੇ ਉੱਤੇ ਨਾ ਕੰਮ ਕਰਨਾ, ਸਿਰਫ ਲਾਰੇ ਵਗੈਰਾ ਕ ਗੱਲਾਂ ਕਰਨੀਆਂ ਆ ਕੇ, ਉਹ ਦੇਖੋ ਇਹ ਮੈਟਰ ਨਹੀਂ ਕਰਦਾ। ਇੱਕ ਬਹੁਤ ਵੱਡਾ ਗੰਭੀਰ ਮੁੱਦਾ ਕਿ ਮੈਡੀਕਲ ਕਾਲਜ ਦੀ ਨਾ ਤਾਂ ਹੁਣ ਤੱਕ ਕੋਈ ਬਿਲਡਿੰਗ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋਇਆ ਅਤੇ ਮੈਂ ਤਾਂ ਸ਼ਹਿਰ ਦੇ ਵਿੱਚ ਨਹੀਂ ਦੇਖਿਆ ਕਿ ਕੋਈ ਜਗ੍ਹਾ ਪਲੇਸ ਨੂੰ ਨਿਯੁਕਤ ਕਰਕੇ ਉਸ ਦੇ ਉੱਤੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੋਵੇ ਤਾਂ ਕਿ ਵੀ ਉਹ ਚੱਲ ਰਿਹਾ ਹੋਵੇ, ਕੰਟੀਨਿਊ ਚੱਲ ਰਿਹਾ ਹੋਵੇ। ਨਹੀਂ ਸਰ, ਮੈਡੀਕਲ ਕਾਲਜ ਨਹੀਂ ਬਣ ਰਿਹਾ ਇਸ ਟਾਈਮ, ਬਣਿਆ ਨਹੀਂ ਹੈ। ਸਿਰਫ ਤਿੰਨ ਚਾਰ ਸਾਲਾਂ ਤੋਂ ਇਹੀ ਸੁਣਦੇ ਆ ਰਹੇ ਕਿ ਮੈਡੀਕਲ ਕਾਲਜ ਪਾਸ ਹੋਇਆ, ਉਹ ਨਹੀਂ ਬਣਿਆ। ਇਹ ਵੀ ਇੱਕ ਮਲੇਰਕੋਟਲੇ ਦਾ ਬਹੁਤ ਗੰਭੀਰ ਮੁੱਦਾ ਹੈ। ਤੀਸਰੀ ਗੱਲ ਸਾਰੀ ਜਿਹੜੀ ਇਹ ਹੈ ਕਿ ਮਲੇਰਕੋਟਲੇ ਦੇ ਵਿੱਚ ਸਿਵਲ ਹੋਸਪਿਟਲ ਆਪਣੇ ਸ਼ਹਿਰ ਦੇ ਵਿੱਚ ਦੇਖੋ ਕਾਫੀ ਪੁਰਾਣਾ ਜੀ, ਅਤੇ ਮਾਮੂ ਸਾਹਿਬ ਤੁਸੀਂ ਬਾਕਾਇਦਾ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿੱਥੇ ਜ਼ਿਆਦਾ ਪਾਪੂਲੇਸ਼ਨ ਹੁੰਦੀ ਹੈ ਨਾ, ਅਤੇ ਡੈਫੀਨੇਟਲੀ ਆ ਉੱਥੇ ਕਰਾਊਡਿੰਗ ਪੀਪਲਸ ਹੁੰਦੇ ਨੇ ਜਾਂ ਮਤਲਬ ਉੱਥੇ ਡਿਸੀਜ਼ਸ ਵਗੈਰਾ ਲੋਕਾਂ ਨੂੰ ਜ਼ਿਆਦਾ ਹੁੰਦੀ ਹੈ, ਅਤੇ ਉਹਨਾਂ ਨੂੰ ਜਿਹੜੀ ਸੁਵਿਧਾ ਜਿਹੜੀ ਹੈ ਮੈਡੀਕਲ ਦੀ ਸੁਵਿਧਾ ਜਿਹੜੀ ਚਾਹੀਦੀ ਹੁੰਦੀ ਹੈ, ਬਹੁਤ ਜ਼ਰੂਰੀ ਚਾਹੀਦੀ ਹੁੰਦੀ ਹੈ ਸਰ।
ਜਿਸ ਕਾਰਨ ਮਤਲਬ ਕਿ ਮਲੇਰਕੋਟਲੇ ਦੇ ਲੋਕ, ਆਵਾਮ ਜਿਹੜੇ ਨੇ ਪਿੰਡਾਂ ਦੇ ਵਿਚਾਰੇ, ਜਿਹੜੇ ਪਿੰਡ ਦੇ ਤਾਲੁਕ ਰੱਖਦੇ ਨੇ ਮਲੇਰਕੋਟਲੇ ਜ਼ਿਲ੍ਹੇ ਦੇ ਨਾਲ ਸਰ, ਉਹਨਾਂ ਨੂੰ ਸਰਕਾਰੀ ਹੋਸਪਿਟਲ ਦੇ ਵਿੱਚ ਇਹ ਬਹੁਤ ਸਾਰੀ ਜਿਹੜੀ ਹੈ ਇਹਦੀ ਮਤਲਬ ਮੁਸੀਬਤ ਦਾ ਪ੍ਰੋਬਲਮ ਦੀ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਦੇ ਡਾਕਟਰਾਂ ਦੀ ਡਿਊਟੀ ਰਾਤ ਨੂੰ ਹੁੰਦੀ ਹੈ। ਜਿਹੜੇ ਵਧੀਆ ਡਾਕਟਰ ਨੇ, ਜਦੋਂ ਲੋਕ ਵਿਚਾਰੇ ਦਿਨ 'ਚ ਉਹਨਾਂ ਨੂੰ ਚੈੱਕ ਕਰਨ ਆਉਂਦੇ ਨੇ, ਉਹ ਕਹਿ ਦਿੰਦੇ ਨੇ ਕਿ ਇਹਨਾਂ ਦੀ ਡਿਊਟੀ ਰਾਤ ਨੂੰ ਹੈ, ਇਹ ਨਹੀਂ ਮਿਲ ਸਕਦੇ। ਸਰ, ਉਹਨਾਂ ਨੂੰ ਆਪਣੇ ਜਿਹੜੇ ਪਿੰਡ ਤੋਂ ਵਿਚਾਰੇ ਗਰੀਬ ਲੋਕ ਸੌ ਪੰਜਾਹ ਖਰਚ ਕਰਕੇ ਟਰੈਵਲਿੰਗ ਦੇ ਜ਼ਰੀਏ ਆਉਂਦੇ ਨੇ, ਉਹਨਾਂ ਨੂੰ ਉਦੋਂ ਹੀ ਵਾਪਸ ਜਾਣਾ ਪੈਂਦਾ ਹੈ। ਤੀਜਾ ਮੁੱਦਾ ਸਰ ਇਹ ਵੀ ਹੈ ਕਿ ਮਲੇਰਕੋਟਲੇ ਵਿੱਚ ਮੈਡੀਕਲ ਦੀ ਸੁਵਿਧਾ ਅੱਛੀ ਨਾ ਹੋਣਾ, ਇਹ ਵੀ ਕਿਤੇ ਨਾ ਕਿਤੇ ਗੰਭੀਰ ਬਹੁਤ ਜ਼ਿਆਦਾ ਮੁੱਦਾ ਬਣ ਰਿਹਾ ਹੈ। ਚੌਥਾ ਜਿਹੜਾ ਮੁੱਦਾ ਮਲੇਰਕੋਟਲੇ ਦਾ ਖਾਸ ਕਰ ਸਰ ਇਹ ਹੈ ਕਿ ਦੇਖੋ, ਮਲੇਰਕੋਟਲੇ ਦੀ ਆਵਾਮ ਜਿਹੜੀ ਹੈ, ਦੇਖੋ ਸਰ, ਸਿਰਫ ਇਹ ਚਾਹੁੰਦੀ ਹੈ ਪਾਰਟੀ ਦਾ ਕੋਈ ਵੀ ਲੀਡਰ ਹੋਵੇ, ਸਾਨੂੰ ਪਤਾ ਕਿ ਸਾਰੀਆਂ ਪਾਰਟੀਆਂ ਅੱਛੀਆਂ ਹੁੰਦੀਆਂ ਸਰ। ਜਦੋਂ ਪਾਰਟੀ ਨੂੰ ਦਾ ਨੀਂਹ ਪੱਥਰ ਰੱਖਿਆ ਜਾਂਦਾ, ਜਦੋਂ ਪਾਰਟੀ ਨੂੰ ਤਿਆਰ ਕੀਤਾ ਜਾਂਦਾ ਸਰ, ਪਾਰਟੀ ਨੂੰ ਇਹ ਇਹ ਕਹਿ ਕੇ ਨਹੀਂ ਤਿਆਰ ਕੀਤਾ ਜਾਂਦਾ ਕਿ ਤੁਸੀਂ ਲੋਕਾਂ ਪ੍ਰਤੀ ਕੰਮ ਨਹੀਂ ਕਰਨੇ ਜਾਂ ਲੋਕ ਮੈਂਡੇਟਰੀ ਹੋਣਾ ਚਾਹੀਦਾ। ਜਿਹੜੀ ਪਾਰਟੀ ਜੋ ਮੈਨੀਫੈਸਟੋ ਜਾਰੀ ਕਰੇਗੀ ਜਿਸ ਜ਼ਿਲ੍ਹੇ ਦੀ ਖਾਤਰ, ਉਸ ਨੂੰ ਇੰਪਲੀਮੈਂਟ ਕਰਨਾ ਇੱਕ ਕਾਨੂੰਨੀ ਅਥਾਰਟੀ ਹੋਣੀ ਚਾਹੀਦੀ ਹੈ ਸਰ। ਅਤੇ ਇੱਦਾਂ ਤਾਂ ਹਰ ਕੋਈ ਲੀਡਰ ਬਣਨ ਨੂੰ ਤਿਆਰ ਹੈ ਸਰ। ਹੁਣ ਤੁਸੀਂ ਪਿੱਛੇ ਕੁ ਦੇਖਿਆ ਕਿ ਇੱਕ ਟਿਕਟਾਂ ਦੀ ਵੰਡ ਪਿੱਛੇ ਪਾਰਟੀ ਦੇ ਬਹੁਤ ਸਾਰੇ ਲੀਡਰ ਇੱਧਰੋਂ ਤੋਂ ਉੱਧਰ, ਉੱਧਰੋਂ ਤੋਂ ਇੱਧਰ ਜਾ ਰਹੇ ਨੇ ਸਰ, ਕਿ ਟਿਕਟ ਨਹੀਂ ਮਿਲਿਆ ਸਰ। ਕਿ ਟਿਕਟ ਪਿੱਛੇ ਹੀ ਪਾਰਟੀ ਦਾ ਜਿਹੜਾ ਬੇਸ ਹੈ, ਕਿ ਟਿਕਟ ਪਿੱਛੇ ਹੀ ਸਿਰਫ ਲੜਿਆ ਜਾਂਦਾ? ਆਵਾਮ ਦੇ ਜੋ ਮੁੱਦੇ ਨੇ, ਆਵਾਮ ਦੀ ਜੇ ਅਗਰ ਕੋਈ ਗੱਲ ਕਰਦਾ ਤਾਂ ਉਸ ਦੀ ਨਾ ਸੁਣੀ ਨਹੀਂ ਜਾਂਦੀ। ਸਿਰਫ ਲਾਰਿਆਂ ਦੇ ਨਾਲ ਹੀ ਰੱਖਣ ਦੇ ਨਾਲ ਜਿਹੜਾ ਹੈ ਉਹ ਇਹ ਕੰਮ ਨਹੀਂ ਸਰੇਗਾ ਸਰ। ਪੰਜਵਾਂ ਮੁੱਦਾ ਜਿਹੜਾ ਗੰਭੀਰ ਮਲੇਰਕੋਟਲੇ ਦੀ ਆਵਾਮ ਦਾ ਖਾਸ ਕਰ ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਰ ਮਲੇਰਕੋਟਲੇ ਦੀ ਜਿਹੜੀ ਮੁਸਲਿਮ ਪਾਪੂਲੇਸ਼ਨ ਹੈ, ਅਲਹਮਦੁਲਿਲਾ ਮਲੇਰਕੋਟਲੇ ਜਿਹੜੀ ਰੇਸ਼ੋ ਹੈ ਅਲਹਮਦੁਲਿਲਾ ਜ਼ਿਆਦਾ ਹੈ। ਅਤੇ ਸਾਡੇ ਕੋਲ ਸਰ ਪੰਜਾਬ ਦੇ ਵਿੱਚ ਤਕਰੀਬਨ ਮੇਰੇ ਜੋ ਮੇਰੀ ਅੰਡਰਸਟੈਂਡਿੰਗ ਦੇ ਵਿੱਚ ਹੈ, ਮਲੇਰਕੋਟਲੇ ਸਰ ਇੱਕ ਮੁਸਲਿਮ ਐਮ ਐਲ ਏ ਸਰ ਪੰਜਾਬ 'ਚ ਸਰ।
ਜੀ।
ਪੰਜਾਬ ਮੰਡਲੀ ਦੇ ਵਿੱਚ ਉਸ ਨੂੰ ਨਾ ਜਗ੍ਹਾ ਦੇਣਾ, ਦੇਖੋ ਚਾਹੇ ਉਹ ਮਤਲਬ ਕਿ ਕਿਸੇ ਵੀ ਪਾਰਟੀ ਨਾਲ ਹੋਵੇ, ਚਾਹੇ ਸਰਕਾਰ ਜੋ ਹੈ ਪੰਜਾਬ ਦੀ, ਕਿਤੇ ਨਾ ਕਿਤੇ ਇਹ ਵੀ ਮਤਲਬ ਮਲੇਰਕੋਟਲੇ ਲੋਕਾਂ ਦੀ ਨਿਰਾਸ਼ਾ ਜ਼ਾਹਿਰ ਹੋ ਰਹੀ ਹੈ ਕਿ ਮਤਲਬ ਸਾਡੇ ਲੀਡਰ ਨੂੰ ਕੈਬਨਿਟ ਦੇ ਵਿੱਚ ਰੈਂਕ ਨਾ ਦੇਣਾ ਸਰ, ਇਹ ਵੀ ਇੱਕ ਬਹੁਤ ਹੀ ਗੰਭੀਰ ਵਿਸ਼ਾ ਹੈ ਔਰ ਇਹਦੇ ਕਿਤੇ ਨਾ ਕਿਤੇ ਪਾਰਟੀ ਨੂੰ ਇਸ ਦਾ ਵੀ ਨਿਰਾਸ਼ਤਾ ਦੇਖਣੀ ਪੈ ਸਕਦੀ ਹੈ ਸਰ।
ਜੀ, ਔਰ ਤੁਸੀਂ ਗੱਲ ਕੀਤੀ ਸੀ ਸਿਵਲ ਹਸਪੀਟਲ ਮਲੇਰਕੋਟਲਾ ਦੀ। ਸਿਵਲ ਹਸਪੀਟਲ ਮਲੇਰਕੋਟਲਾ ਪਹਿਲਾਂ ਇੱਕ ਤਹਿਸੀਲ ਹੋਸ ਲੈਵਲ ਦਾ ਹਸਪੀਟਲ ਸੀਗਾ, ਹੁਣ ਇੱਕ ਜ਼ਿਲ੍ਹਾ ਲੈਵਲ ਦਾ ਹਸਪੀਟਲ ਹੈ। ਔਰ ਅਨਫੋਰਚੂਨੇਟਲੀ ਬੜਾ ਮਤਲਬ ਇੱਕ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਇੱਕ ਵੀ ਕਾਰਡੀਓਲੋਜਿਸਟ, ਨਿਊਰੋਲੋਜਿਸਟ, ਔਰ ਬੜਾ ਰੌਲਾ ਪਾ ਕੇ ਉਰੇ ਧਰਨਾ ਲਾ ਕੇ, ਇੱਕ ਮਤਲਬ ਸੰਸਥਾ ਨੇ ਧਰਨਾ ਲਾਇਆ, ਇੱਕ ਮਹੀਨੇ ਤੱਕ ਧਰਨਾ ਵੀ ਚੱਲਿਆ, ਤਾਂ ਦੋ ਡਾਕਟਰ ਉਰੇ ਅਪੁਆਇੰਟ ਹੁੰਦੇ ਨੇ। ਔਰ ਅੱਜ ਦੀ ਡੇਟ ਦੇ ਵਿੱਚ ਜੇ ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ ਤਾਂ ਇੱਥੋਂ ਉਹਨੂੰ ਫਸਟ ਏਡ ਦੇ ਕੇ ਰੈਫਰ ਕਰ ਦਿੱਤਾ ਜਾਂਦਾ ਹੈ।
ਤਾਂ ਇਹ ਵੀ ਜੋ ਇਰਫਾਨ ਸਾਹਿਬ ਦੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਕਿ ਮੈਡੀਕਲ ਸਹੂਲਤਾਂ ਨਾ ਹੋਣਾ ਇੱਕ ਮੇਨ ਗੰਭੀਰ ਮੁੱਦਾ ਹੋ ਸਕਦਾ ਹੈ ਜੋ ਮੌਜੂਦਾ ਸਰਕਾਰ ਦੇ ਅਗੇਂਸਟ ਜਾ ਸਕਦਾ ਹੈ। ਔਰ ਇਰਫਾਨ ਸਾਹਿਬ, ਤੁਸੀਂ ਮੈਨੂੰ ਇਹ ਦੱਸੋ, ਆਪਾਂ ਅ, ਪੰਜ ਮੁੱਦੇ ਤੁਸੀਂ ਅ, ਲੋਕਾਂ ਦੇ ਸਾਹਮਣੇ ਰੱਖੇ ਆ ਮਲੇਰਕੋਟਲੇ ਦੇ, ਜਿਹੜੇ ਮੁੱਖ ਮੁੱਦੇ ਤੁਹਾਨੂੰ ਲੱਗੇ ਤੁਸੀਂ ਉਹ ਰੱਖੇ। ਸਰ, ਮੈਨੂੰ ਇਹ ਦੱਸੋ, ਕੈਂਡੀਡੇਟਸ, ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੈਂਡੀਡੇਟ ਔਰ Aam aadmi party ਦਾ ਕੈਂਡੀਡੇਟ, Congress ਦਾ ਕੈਂਡੀਡੇਟ ਇਸ ਟਾਈਮ ਜਿਹੜੇ ਹੈਗੇ ਮੌਜੂਦ ਹੈ, ਆਪਣੀ ਆਪਣੀ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਸਰ, ਕਿਹੜੇ ਕੈਂਡੀਡੇਟ ਨੇ ਕਿੰਨੇ ਕੁ ਪਰਸੈਂਟ ਮਲੇਰਕੋਟਲੇ ਦੇ ਇਹਨਾਂ ਮੁੱਦਿਆਂ ਦੀ ਗੱਲ ਕੀਤੀ ਹੈ ਜੋ ਤੁਸੀਂ ਸੁਣੀ ਹੈ?
ਦੇਖੋ ਸਰ, ਤੁਸੀਂ ਕਿਹਾ ਕਿ ਪਾਰਟੀਆਂ ਦੇ ਅਲੱਗ-ਅਲੱਗ ਕੈਂਡੀਡੇਟ ਨੇ, ਪਾਰਟੀ ਨੇ ਆਪਣੀ ਟਿਕਟ ਦੇ ਕੇ ਪਾਰਟੀ ਨੇ ਮੈਦਾਨ 'ਚ ਉਤਾਰੇ ਨੇ ਸਰ। ਅਤੇ ਸਰ, ਅਗਰ ਆਪਾਂ Simranjit singh maan ਦੀ ਗੱਲ ਕਰੀਏ, ਉਹ ਮੌਜੂਦਾ ਇਸ ਟਾਈਮ ਮਤਲਬ ਪਾਰਲੀਮੈਂਟ ਦੇ ਮੈਂਬਰ ਨੇ ਸਰ, ਪਿਛਲੇ ਇੱਕ ਸਾਲ ਤੋਂ ਮਤਲਬ ਉਹ ਮੈਂਬਰ ਨੇ ਅਤੇ ਉਹ ਉਹਨਾਂ ਨੂੰ ਪਿਛਲੀ ਵਾਰ ਜਿੱਤ ਪ੍ਰਾਪਤ ਹੋਈ ਸੀਗੀ ਸਰ। ਦੇਖੋ, ਜਿੱਥੇ ਤੱਕ ਮਲੇਰਕੋਟਲੇ ਦੇ ਆਵਾਮ ਦੀ ਗੱਲ ਹੈ, ਹੁਣ ਤੱਕ ਅਗਰ ਪ੍ਰੋਪਰ ਤੌਰ 'ਤੇ ਅਗਰ ਦੇਖਿਆ ਜਾਵੇ ਸਰ, ਤਾਂ ਮਤਲਬ ਮੇਰੀ ਨਿਗਾਹ ਦੇ ਵਿੱਚ ਨਹੀਂ ਆਇਆ ਕਿ ਕਿਸੇ ਨੇ ਮਲੇਰਕੋਟਲੇ ਦੇ ਮਤਲਬ ਮੁੱਦਿਆਂ ਦੀ ਗੱਲ ਸਪਸ਼ਟ ਕੀਤੀ ਹੋਵੇ ਔਰ ਕਿਹਾ ਹੋਵੇ ਕਿ ਮਲੇਰਕੋਟਲੇ ਦੇ ਮੁੱਦਿਆਂ ਨੂੰ ਮੈਂ ਪਹਿਲ ਦੇ ਆਧਾਰ 'ਤੇ, ਜਿਸ ਤਰ੍ਹਾਂ ਪਹਿਲ ਦੇ ਆਧਾਰ 'ਤੇ ਜਿੱਤ ਪ੍ਰਾਪਤ ਕੋਈ ਵੀ ਕਰੇਗਾ, ਕਿਉਂਕਿ ਮਲੇਰਕੋਟਲੇ ਦੀ VOTING ਹੀ ਫੈਸਲਾ ਕਰਦੀ ਹੈ ਡਿਸਟ੍ਰਿਕਟ ਸੰਗਰੂਰ ਦੀ ਸੀਟ ਦਾ ਸਰ। ਪਿਛਲੀ ਵਾਰ ਅੱਠ ਹਜ਼ਾਰ ਲੀਡ 'ਤੇ ਮਾਨ ਸਾਹਿਬ ਅੱਗੇ ਗਏ ਸੀਗੇ, Simranjit singh maan ਸ਼੍ਰੋਮਣੀ ਅਕਾਲੀ ਦਲ ਵਾਲੇ, ਉਹ ਮਲੇਰਕੋਟਲੇ ਦੀ ਲੀਡ ਦੇ ਕਾਰਨ ਹੀ ਗਏ ਸੀ। ਤੋ ਸਰ, ਮਲੇਰਕੋਟਲੇ ਦੇ ਆਵਾਮ ਦੇ ਮੁੱਦਿਆਂ ਦੀ ਗੱਲ ਹੁਣ ਤੱਕ ਕਿਸੇ ਵੀ ਲੀਡਰ ਦੇ ਸਪਸ਼ਟ ਰੂਪ ਦੇ ਵਿੱਚ ਨਹੀਂ ਆਈ ਸਰ। ਕੀ ਮਲੇਰਕੋਟਲੇ ਦੀ ਆਵਾਮ ਨੂੰ ਅੱਖੋਂ ਪਰੇ ਕੀਤਾ ਜਾ ਰਿਹਾ ਹੈ? ਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਆ ਮਲੇਰਕੋਟਲੇ ਦੀ ਆਵਾਮ ਦਾ ਨਾ ਬੋਲਣਾ ਇਹਨਾਂ ਲੀਡਰਾਂ ਦੇ ਖਿਲਾਫ, ਕੀ ਅਸੀਂ ਇਹ ਇਹਦੀ ਇਹਦੀ ਕਮਜ਼ੋਰੀ ਮੰਨੀਏ ਕਿ ਨਹੀਂ? ਸਰ ਦੇਖੋ, ਲੀਡਰ ਇੱਕ ਅਗਰ ਮੈਦਾਨ 'ਚ ਉਤਰਦਾ ਹੈ ਤਾਂ ਪਹਿਲੀ ਗੱਲ ਉਹ ਲੀਡਰ ਨਹੀਂ ਜੋ ਪਾਰਟੀ ਦਾ ਗੁਲਾਮ ਹੈ। ਜੇ ਉਹਨੇ ਪਾਰਟੀ ਦਾ ਗੁਲਾਮ ਰਹਿਣਾ ਤਾਂ ਉਹ ਆਪਣੇ ਆਪ ਨੂੰ ਲੀਡਰ ਨਾ ਮੰਨੇ। ਲੀਡਰ ਇਨਸਾਨ ਉਹਨੂੰ ਖੜ੍ਹਾ ਕਰਦਾ ਕਿ ਜਿਹਦੇ ਵਿੱਚ ਬਹੁਤ ਸਾਰੇ ਗੁਣ ਹੁੰਦੇ ਨੇ ਔਰ ਲੋਕਾਂ ਦੇ ਲਈ ਉਹ ਆਪਣੀ ਵਕਤ, ਜਾਨ, ਮਾਲ ਕੁਰਬਾਨ ਕਰਦਾ ਸਰ, ਉਹ ਲੀਡਰ ਕਹਾਉਣ ਦਾ ਹੱਕਦਾਰ ਹੁੰਦਾ। ਹੁਣ ਤੱਕ ਸਪਸ਼ਟ ਤੌਰ 'ਤੇ ਸਰ ਮੇਰੀ ਨਿਗਾਹ ਦੇ ਵਿੱਚ ਤਾਂ ਨਹੀਂ ਆਇਆ ਕਿ ਮਲੇਰਕੋਟਲੇ ਜੋ ਗੰਭੀਰ ਮੁੱਦੇ ਨੇ ਉਹਨਾਂ ਨੂੰ ਕਿਸੇ ਪਾਰਟੀ ਦੇ ਨੁਮਾਇੰਦੇ ਨੇ ਇਹ ਗੱਲ ਸਪਸ਼ਟ ਤੌਰ 'ਤੇ ਕਹੀ ਹੋਵੇ ਕਿ ਅਸੀਂ ਇਸ ਨੂੰ ਪਹਿਲ ਦੇ ਆਧਾਰ 'ਤੇ ਔਰ ਮੈਨੀਫੈਸਟੋ 'ਚ ਅਸੀਂ ਰੱਖਦੇ ਹੋਏ ਔਰ ਉਸ ਨੂੰ ਹੱਲ ਕਰਾਂਗੇ। ਸਰ ਦੇਖੋ, ਹੱਲ ਉਦੋਂ ਹੋਣਗੇ ਜਦੋਂ ਤੁਹਾਡਾ ਪਾਰਟੀ ਦੇ ਵਿੱਚ ਕੁਛ ਬੇਸ਼ ਬੇਸ ਹੋਊਗਾ। ਜਦੋਂ ਤੁਹਾਡਾ ਪਾਰਟੀ ਦੇ ਵਿੱਚ ਕੋਈ ਪ੍ਰੋਪਰ ਬੇਸ ਨਹੀਂ ਹੋਣਾ, ਫਿਰ ਤੁਸੀਂ ਮੁੱਦਿਆਂ ਨੂੰ ਹੱਲ ਕਿਵੇਂ ਉੱਪਰੋਂ ਕਰਾਉਂਗੇ? ਨਹੀਂ ਹੋ ਸਕਦਾ। ਇੱਕ ਬੰਦੇ ਨੇ ਕਿਹਾ ਕਿ ਮੈਂ ਪੰਦਰਾਂ ਲੱਖ ਅਕਾਊਂਟਾਂ 'ਚ ਪਵਾ ਦਿਆਂਗਾ, ਕਾਲਾ ਧਨ ਵਾਪਸ ਲਿਆਵਾਂਗਾ, ਮੰਨ ਲਓ ਸਰ, ਨਾ ਕਾਲਾ ਧਨ ਆਇਆ ਔਰ ਨਾ ਹੀ ਪੰਦਰਾਂ ਲੱਖ ਪਏ। ਅਤੇ ਇਹ ਤਾਂ ਪਬਲਿਕ ਨੂੰ ਮੈਂ ਇਹ ਕਹਿ ਦਈਏ ਕਿ ਜੀ ਉਹ ਇੱਕ ਉਹ ਤੋਂ ਬੋਲਾ ਗਿਆ, ਮੇਰਾ ਇੱਕ ਜੁਮਲਾ ਥਾ।
ਇਰਫਾਨ ਸਾਹਿਬ, ਅ, ਤੁਸੀਂ ਬੜਾ ਸਪਸ਼ਟ ਰੂਪ 'ਚ ਦੱਸਿਆ ਕਿ ਹੁਣ ਤੱਕ ਕਿਸੇ ਵੀ ਕੈਂਡੀਡੇਟ ਨੇ ਮਲੇਰਕੋਟਲੇ ਦੇ ਕਿਸੇ ਵੀ ਵੱਡੇ ਜਾਂ ਛੋਟੇ ਮੁੱਦੇ ਦੀ ਸਪਸ਼ਟ ਰੂਪ ਦੇ ਵਿੱਚ ਆਪਣੀ ਸਟੇਜ ਤੋਂ ਅਨਾਉਂਸਮੈਂਟ ਨਹੀਂ ਕੀਤੀ ਔਰ ਕਿਹਾ ਨਹੀਂ ਕਿ ਮੈਂ ਉਹਨੂੰ ਹੱਲ ਕਰੂੰਗਾ।
ਜੀ।
ਲੇਕਿਨ ਸਰ, ਕੱਲ੍ਹ ਰੋਡ ਸ਼ੋਅ ਵੀ ਹੋ ਗਿਆ, ਮੁੱਖ ਮੰਤਰੀ ਸਾਹਿਬ ਇੱਥੇ ਆ ਕੇ ਚਲੇ ਗਏ ਹੈ ਅਤੇ ਉਸ ਤੋਂ ਇਲਾਵਾ ਅ, ਦੂਸਰੇ ਕੈਂਡੀਡੇਟਸ ਵੀ ਕੰਟੀਨਿਊਸਲੀ ਮਤਲਬ ਇੱਕ ਫੋਕਸ ਦੇ ਨਾਲ ਜ਼ਿਲ੍ਹਾ ਮਲੇਰਕੋਟਲੇ ਦੇ ਉੱਪਰ ਅੱਖ ਬਣਾ ਕੇ ਰੱਖੇ ਹੋਏ ਨੇ ਔਰ ਆਉਂਦੇ ਨੇ ਇੱਥੇ ਔਰ ਉਹਨਾਂ ਨੂੰ ਵੋਟਸ ਚਾਹੀਦੀਆਂ ਨੇ। ਚਲੋ, ਹੁਣ ਕੰਕਲੂਜ਼ਨ ਤੋਂ ਪਹਿਲਾਂ ਮੈਂ ਇੱਕ ਕੁਐਸਚਨ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਲੋਕਾਂ ਨੂੰ ਖਾਸ ਤੌਰ 'ਤੇ ਜੋ ਮਲੇਰਕੋਟਲੇ ਦੇ ਜ਼ਿਲ੍ਹਾ ਮਲੇਰਕੋਟਲਾ ਦੇ ਨਾਲ ਸੰਬੰਧਿਤ ਲੋਕ ਨੇ, ਜਿਹਦੇ ਵਿੱਚ ਅਹਿਮਦਗੜ੍ਹ ਆ ਗਿਆ, ਸੰਦੌੜ ਆ ਗਿਆ, ਅਮਰਗੜ੍ਹ ਆ ਗਿਆ ਜਾਂ ਮਲੇਰਕੋਟਲਾ ਆ ਗਿਆ, ਮਲੇਰਕੋਟਲੇ ਦੇ ਨਾਲ ਰਿਲੇਟਡ ਜਿਹੜੇ ਵੀ ਪਿੰਡ ਹੈ ਉਹ ਆ ਗਏ, ਇਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਸ ਆਧਾਰ 'ਤੇ ਵੋਟ ਪਾਉਣ ਔਰ ਕਿਵੇਂ ਆਪਣੀ ਗੱਲ ਨੂੰ ਲੋਕਾਂ ਤੱਕ ਰੱਖਣ, ਕਿਵੇਂ ਆਪਣਾ ਦਰਦ ਲੋਕਾਂ ਅ, ਇਹ ਰਿਪਰੈਜ਼ੈਂਟੇਟਿਵ ਜੋ ਹੈਗੇ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈਗੇ ਉਹਨਾਂ ਤੱਕ ਪਹੁੰਚਾਉਣ ਔਰ ਕਿਸ ਬੰਦੇ ਨੂੰ ਵੋਟ ਕਰਨ?
ਤੁਸੀਂ ਬੜਾ ਇੱਕ ਅੱਛਾ ਕੁਐਸਚਨ ਕੀਤਾ ਸਰ ਕਿ ਆਵਾਮ, ਮਤਲਬ ਆਵਾਮ ਦੀ ਰਾਏ ਕੀ ਹੋਣੀ ਚਾਹੀਦੀ ਹੈ, ਯਾਨੀ ਕਿ ਆਵਾਮ ਕਿਸ ਦਾ ਸਾਥ ਦੇਵੇ ਜਾਂ ਆਵਾਮ ਨੂੰ ਮਤਲਬ ਕਿੱਧਰ ਜਾਣਾ ਚਾਹੀਦਾ ਹੈ। ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਕਿ ਅਕਸਰ ਇੱਕ ਮੈਂ ਪਹਿਲਾਂ ਵੀ ਪਿਛਲੇ ਸਾਲ ਵੀ ਇਹ ਬਾਤ ਕਹੀ ਸੀ ਕਿ ਹਮ ਰੱਬ ਕੇ ਰੱਬ ਹਮਾਰੇ, ਹਮ ਸਭ ਕੇ ਸਭ ਹਮਾਰੇ। ਇਹ ਤੋਂ ਮੁਰਾਦ ਸਰ ਇਹ ਗੱਲ ਹੈ, ਮੇਨ ਇਹ ਹੈ ਕਿ ਇਨਸਾਨ ਦੇ ਉੱਤੇ ਨਾ ਮੁਸੀਬਤਾਂ ਔਰ ਖੁਸ਼ੀਆਂ ਆਉਂਦੀਆਂ ਨੇ ਸਰ। ਦੇਖੋ, ਉਹ ਜਦੋਂ ਇਨਸਾਨ ਦੇ ਉੱਤੇ ਮੁਸੀਬਤਾਂ ਔਰ ਖੁਸ਼ੀਆਂ ਆਉਂਦੀਆਂ ਨੇ ਨਾ, ਉਦੋਂ ਇਨਸਾਨ ਕਹਿੰਦੇ ਪਰਖਿਆ ਜਾਂਦਾ ਹੈ ਕਿ ਸਾਡੇ ਨਾਲ ਕੌਣ ਖੜ੍ਹਾ ਹੈ। ਤੁਹਾਡੇ 'ਤੇ ਖੁਸ਼ੀ ਆਈ, ਤੁਸੀਂ ਕਿਸੇ ਨੂੰ ਮਤਲਬ ਚੰਦ ਬੰਦਿਆਂ ਨੂੰ ਇਨਵਾਈਟ ਕੀਤਾ, ਸਾਰੇ ਆ ਗਏ। ਤੁਹਾਡੇ 'ਤੇ ਮੁਸੀਬਤ ਆਈ, ਤੁਸੀਂ ਦਸ ਨੂੰ ਬੁਲਾਇਆ, ਦਸ ਹੀ ਨਹੀਂ ਆਏ ਸਰ। ਹੁਣ ਤੁਸੀਂ ਉਹ ਸੱਚ ਦੱਸਿਓ, ਤੁਹਾਨੂੰ ਕੋਈ ਪੁੱਛੇ ਕਿ ਕਿ ਸਰ ਤੁਸੀਂ ਜਦੋਂ ਖੁਸ਼ੀ ਦੇ ਵਿੱਚ ਇਹਨਾਂ ਦਸਾਂ ਨੂੰ ਬੁਲਾਇਆ ਸੀਗਾ, ਉਹ ਦਸ ਹੀ ਆ ਗਏ ਸੀਗੇ, ਔਰ ਜਦੋਂ ਤੁਹਾਨੂੰ ਕੋਈ ਮੁਸੀਬਤ ਪਈ ਤੇ ਤੁਸੀਂ ਦਸਾਂ ਨੂੰ ਬੁਲਾਇਆ, ਦਸਾਂ 'ਚੋਂ ਦਸ ਹੀ ਨਹੀਂ ਆਏ ਸਰ। ਤੇ ਤੁਸੀਂ ਉੱਥੇ ਕਹੋਗੇ ਕਿ ਹਾਂ ਸਰ, ਇਹ ਇੱਦਾਂ ਦੇ ਹੀ ਲੋਕ ਨੇ ਕਿ ਮਤਲਬ ਕਰਦੇ ਨੇ, ਚਲੇ ਜਾਂਦੇ ਨੇ। ਤਾਂ ਮੈਂ ਲੋਕਾਂ ਨੂੰ, ਮਲੇਰਕੋਟਲੇ ਦੇ ਖਾਸ ਕਰ ਆਵਾਮ ਨੂੰ ਅਤੇ ਇਹਦੇ ਨਾਲ ਰਿਲੇਟਡ ਜਿਹੜੇ ਪਿੰਡਾਂ ਔਰ ਜਿਹੜੇ ਕਸਬੇ ਲੱਗੇ ਹੋਏ ਨੇ ਉਹਨਾਂ ਨੂੰ ਵੀ ਖਾਸ ਤੌਰ 'ਤੇ ਤੁਹਾਡੇ ਚੈਨਲ ਦੇ ਜ਼ਰੀਏ, ਜੋ ਤੁਸੀਂ ਇੱਕ ਬੇਬਾਕ ਦੀ ਤਰ੍ਹਾਂ ਔਰ ਤੁਸੀਂ ਹਮੇਸ਼ਾ ਲੋਕਾਂ ਦੀ ਗੱਲ ਕਰਦੇ ਰਹਿੰਦੇ ਹੋ ਸਰ, ਤੁਹਾਡੇ ਚੈਨਲ ਦੇ ਜ਼ਰੀਏ, ਤੁਹਾਡੇ ਮਾਧਿਅਮ ਦੇ ਜ਼ਰੀਏ ਮੈਂ ਇਹ ਦੱਸਣਾ ਚਾਹੁੰਦਾ ਔਰ ਇਹ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਪਲੀਜ਼ ਸਰ, ਤੁਸੀਂ ਮਤਲਬ ਆਪਣੀ ਮੁਸੀਬਤ ਦਾ ਟਾਈਮ ਨੂੰ ਯਾਦ ਕਰਦੇ ਹੋਏ ਜੋ ਤੁਹਾਡੇ ਨਾਲ ਉੱਥੇ ਖੜ੍ਹਿਆ, ਚਾਹੇ ਉਹ ਕਿਸਾਨੀ ਮੁੱਦਾ ਹੋਵੇ, ਚਾਹੇ ਉਹ ਆਰਥਿਕ ਮੁੱਦਾ ਹੋਵੇ, ਚਾਹੇ ਉਹ ਤੁਹਾਡਾ ਮਤਲਬ ਜਦੋਂ ਲੋਕਡਾਊਨ ਸਿਸਟਮ ਹੋਵੇ, ਉਹ ਜੋ ਵੀ ਕੋਈ ਮੁੱਦਾ ਮੁੱਦਾ ਪਬਲਿਕ ਦਾ ਪਰਸਨਲ ਪਬਲਿਕ ਦੇ ਏਰੀਏ ਦਾ ਮੁੱਦਾ ਹੋਵੇ, ਜੇਕਰ ਉੱਥੇ ਤੁਹਾਡੇ ਨਾਲ ਕੋਈ ਕੁਛ ਕੋਈ ਖੜ੍ਹਿਆ, ਵਾਕਈ ਦਿਲ ਤੋਂ ਖੜ੍ਹਿਆ, ਤਾਂ ਆਵਾਮ ਨੂੰ ਚਾਹੀਦਾ ਕਿ ਉਹ ਉਹਨਾਂ ਦਾ ਸਾਥ ਦੇਣ, ਨਾ ਕਿ ਸਿਰਫ ਇੱਕ ਕਿਸੇ ਦੀ ਸਪੀਚ ਸੁਣੀ ਜਾਂ ਕਿਸੇ ਦੀ ਰੈਲੀ ਦੇ ਵਿੱਚ ਗਏ ਜਾਂ ਕਿਸੇ ਦੇ ਜਲਸੇ ਦੇ ਵਿੱਚ ਗਏ ਜਾਂ ਫਿਰ ਇਹ ਗੱਲ ਕਹਿ ਕੇ ਜੀ ਉਹ ਸਰਪੰਚ ਆਪਣਾ ਹੈ, ਸਾਨੂੰ ਵੀ ਉਹਦੇ ਨਾਲ ਜਾਣਾ ਪੈਂਦਾ ਜੀ, ਕੀ ਕਰੀਏ, ਇਹ ਗੱਲ ਕਹਿ ਕੇ ਆਪਣੀ ਵੋਟ ਦਾ ਗਲਤ ਇਸਤੇਮਾਲ ਨਾ ਕਰਨ, ਬਲਕਿ ਆਪਣੀ ਉਹ ਇਸ ਵੋਟ ਦਾ ਉਹਨਾਂ ਦਾ ਹੱਕ ਔਰ ਅਧਿਕਾਰ ਹੈ ਮਾਮੂਨ ਸਾਹਿਬ। ਔਰ ਸਭ ਤੋਂ ਪਹਿਲਾਂ ਕਿ ਇੱਕ ਇੱਕ ਵੋਟ ਜੇ ਇਨਸਾਨ ਦਾ ਖੁਦ ਦਾ ਰਾਈਟ ਹੁੰਦਾ। ਦੇਖੋ, ਆਪਾਂ ਕਿਸੇ ਤੋਂ ਕਿਸੇ ਦਾ ਰਾਈਟ ਖੋਹ ਲਈਏ, ਉਹ ਖੋਹ ਨਹੀਂ ਸਕਦਾ ਕਿਸੇ ਤੋਂ, ਖੁਦ ਦਾ ਪਰਸਨਲ ਰਾਈਟ ਹੁੰਦਾ। ਔਰ ਵੋਟ ਵੀ ਜਿਹੜੀ ਹੈ ਇੱਕ ਆਪਣਾ ਸੈਪਰੇਟ ਤੌਰ 'ਤੇ ਇਨਸਾਨ ਆਪਣੀ ਅਲੱਗ ਪਾ ਕੇ ਆਉਂਦਾ। ਲੇਕਿਨ ਹਰ ਇਨਸਾਨ ਨੂੰ ਇਹ ਗੱਲ ਆਪਣੀ ਸਪਸ਼ਟ ਯਾਦ ਰੱਖਣੀ ਚਾਹੀਦੀ ਹੈ ਕਿ ਸਾਡੇ ਕੋਲ ਸਾਡੀ ਪਾਵਰ ਜਿਹੜੀ ਹੈ, ਉਹ ਸਾਡੀ ਪਾਵਰ VOTING ਦੇ ਟਾਈਮ ਇਸਤੇਮਾਲ ਹੋਣੀ ਹੈ। ਉਹ ਅਸੀਂ ਇਹ ਪਾਵਰ ਕਿਵੇਂ ਇਸਤੇਮਾਲ ਕਰਨੀ ਹੈ? ਉਹ ਇਹ ਹੈ ਕਿ ਉਹ ਆਪਣੀ ਇਸ ਪਾਵਰ ਦਾ ਇਸਤੇਮਾਲ ਬੜੇ ਸੋਚ ਸਮਝ ਦੇ ਨਾਲ ਔਰ ਖੁਦ ਦੀ ਰਾਏ ਦੇ ਨਾਲ ਆਪਣੇ ਖੁਦ ਜ਼ਮੀਰ ਨੂੰ ਪੁੱਛਣ ਕਿ ਅਸੀਂ ਵੋਟ ਕਿੱਧਰ ਕਰਨੀ ਹੈ ਔਰ ਕਿਉਂ ਕਰਨੀ ਹੈ, ਕਿ ਜੋ ਸਾਡੇ ਨਾਲ ਮੁਸੀਬਤ ਦੀ ਘੜੀ ਦੇ ਵਿੱਚ ਸਾਡੇ ਹੱਕ ਦੇ ਵਿੱਚ ਜੋ ਖੜ੍ਹਿਆ ਜਾਂ ਸਾਡੇ ਲਈ ਕਿਸੇ ਦੀ ਹਮਦਰਦੀ ਹੋਈ ਵਾਕਈ, ਤਾਂ ਉਹ ਆਪਣੀ ਵੋਟ ਦਾ ਇਸਤੇਮਾਲ ਆਪਣੇ ਜ਼ਮੀਰ ਨੂੰ ਸੋਚਦੇ ਹੋਏ ਸਰ ਕਰਨ। ਮੈਂ ਇਹੀ ਆਵਾਮ ਨੂੰ ਜਿਹੜੀ ਜਿਹੜੀ ਹੈ ਉਹ ਰਾਏ ਕਰਦਾ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਇਰਫਾਨ ਸਾਹਿਬ ਆਉਣ ਦਾ, ਔਰ ਆਉਣ ਵਾਲੇ ਸਮੇਂ ਦੇ ਵਿੱਚ ਅ, ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਅਸੀਂ ਤੁਹਾਨੂੰ ਬੁਲਾਉਂਦੇ ਰਹਾਂਗੇ, ਅਲੱਗ-ਅਲੱਗ ਟੌਪਿਕਸ ਦੇ ਉੱਪਰ ਡਿਸਕਸ ਕਰਦੇ ਰਹਾਂਗੇ। ਧੰਨਵਾਦ ਜੀ।
ਠੀਕ ਹੈ ਜੀ, ਤਾਂ ਮੇਰੇ ਵੱਲੋਂ ਵੀਵਰ ਤਾਂ ਸਾਰਿਆਂ ਨੂੰ ਸਲਾਮ ਅਲੈਕੁਮ। ਉਹ ਖਾਸ ਕਰ ਮੈਂ ਆਪਣੇ ਰੀਸੈਂਟ ਵਾਲਿਆਂ ਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਆਵਾਮ ਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ Recent Times ਦੇ ਨਾਲ ਜੁੜ ਕੇ ਔਰ ਇਸ ਇਸ ਅਦਾਰੇ ਨੂੰ ਮਜ਼ਬੂਤ ਕਰੋ। ਔਰ ਦੂਸਰੀ ਗੱਲ, ਇਹਨਾਂ ਦੀ ਜਿਹੜੀ ਨਿਊਜ਼ ਜਿਹੜੀ ਹੈ ਉਸ ਨੂੰ ਪਬਲਿਕ ਦੇ ਪਬਲਿਕ ਦੇ ਮੁੱਦੇ ਹੁੰਦੇ ਨੇ ਔਰ ਪਬਲਿਕ ਦੇ ਵਿੱਚ ਇਸ ਨੂੰ ਸਪਰੈਡ ਕਰੋ। ਅਸਲਾਮ ਅਲੈਕੁਮ।
Thank you ਜੀ, thank you very much. ਆਪਾਂ ਅ, ਗੱਲ ਕਰ ਰਹੇ ਸੀ ਇਰਫਾਨ ਸਾਹਿਬ ਦੇ ਨਾਲ, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਮਲੇਰਕੋਟਲੇ ਦੇ ਪੰਜ ਮੁੱਦੇ ਰੱਖੇ ਹੈ ਔਰ ਸਾਫ਼ ਤੌਰ ਤੇ ਕਿਹਾ ਕਿ ਜਿਹੜਾ ਬੰਦਾ ਇਹਨਾਂ ਮੁੱਦਿਆਂ ਦੀ ਗੱਲ ਕਰਦਾ ਤਾਂ ਉਹਨੂੰ ਵੋਟ ਕਰੋ। ਔਰ ਅਨਫੋਰਚੂਨੇਟਲੀ ਮਲੇਰਕੋਟਲੇ ਦੇ ਕਿਸੇ ਮੁੱਦੇ ਦੇ ਉੱਪਰ ਲੋਕ ਸਭਾ ਦਾ ਕੋਈ ਵੀ ਕੈਂਡੀਡੇਟ, ਭਾਵੇਂ ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹ ਹੁਣ ਤੱਕ ਬੋਲਿਆ ਨਹੀਂ। ਆਪਾਂ ਕੀ ਸਿਰਫ ਔਰ ਸਿਰਫ ਮਲੇਰਕੋਟਲੇ ਦੀ ਆਵਾਮ ਜੋ ਹੈ ਇੱਕ ਵੋਟ ਬੈਂਕ ਹੈ? ਸਿਰਫ ਔਰ ਸਿਰਫ ਅਸੀਂ ਵੋਟ ਪਾਉਣਾ ਹੈ ਔਰ ਕਿਸੇ ਦੇ ਪਿੱਛੇ ਲੱਗ ਕੇ ਅਸੀਂ ਵੋਟ ਕਰ ਦਈਏ ਤੇ ਉਸ ਤੋਂ ਬਾਅਦ ਕੋਈ ਵੀ ਬੰਦਾ ਸਾਡੇ ਕਿਸੇ ਮੁੱਦੇ ਦੇ ਉੱਪਰ ਬੋਲੇ ਹੀ ਨਾ, ਤਾਂ ਅਸੀਂ ਅਗਲੇ ਇਲੈਕਸ਼ਨ ਨੂੰ ਉਹਦੀ ਵੇਟ ਕਰੀਏ ਕਿ ਸ਼ਾਇਦ ਵਿਧਾਨ ਸਭਾ 'ਚ ਸਾਡੀ ਗੱਲ ਹੋਊਗੀ, ਵਿਧਾਨ ਸਭਾ ਤੋਂ ਬਾਅਦ ਫਿਰ ਅਸੀਂ ਗੱਲ ਕਰੀਏ ਕਿ ਲੋਕ ਸਭਾ ਦੇ ਵਿੱਚ ਸਾਡੀ ਗੱਲ ਹੋਊਗੀ। ਇਸ ਤਰ੍ਹਾਂ ਹੀ ਕਰਦੇ ਹੋਏ ਪਿਛਲੇ ਪਝੱਤਰ ਸਾਲ ਤੋਂ ਮਲੇਰਕੋਟਲੇ ਦੀ ਆਵਾਮ ਨੇ ਬਹੁਤ, ਆਪਾਂ ਗੱਲ ਕਹੀਏ ਕਿ ਡਿਫੀਕਲਟੀਜ਼ ਦੇਖੀਆਂ ਹਨ। ਆਓ ਹੁਣ ਉਸ ਬੰਦੇ ਨੂੰ ਮੁ- ਆਪਾਂ ਵੋਟ ਕਰੀਏ ਜੋ ਬੰਦਾ ਤੁਹਾਡੀ ਗੱਲ ਕਰਦਾ ਹੈ, ਜੋ ਬੰਦਾ ਤੁਹਾਡੇ ਬੱਚਿਆਂ ਦੇ ਫਿਊਚਰ ਦੀ ਗੱਲ ਕਰਦਾ ਹੈ, ਜੋ ਬੰਦਾ ਇਸ ਸ਼ਹਿਰ ਦੇ ਫਿਊਚਰ ਦੀ ਗੱਲ ਕਰਦਾ ਹੈ। ਇਹਨਾਂ ਸ਼ਬਦਾਂ ਦੇ ਨਾਲ ਵਿਦਾ ਲਊਂਗਾ, ਫਿਰ ਇੱਕ ਵਧੀਆ ਪਰਸਨੈਲਿਟੀ ਦੇ ਨਾਲ ਹਾਜ਼ਰ ਹੋਊਂਗਾ। Till then, thank you, thank you very much.